ਕਿ ਜਿਹੜੇ ਆਪਣੇ ਸ਼ੈਲਰ ਵੀ ਰਹਿ ਗਏ ਵਪਾਰੀ ਹੈਗੇ ਉਹ ਬਹੁਤ ਵੱਡਾ ਯੋਗਦਾਨ ਪੰਜਾਬ ਦੀ ਇਕਨੋਮੀ ਵਿੱਚ ਪਾਉਂਦੇ ਨੇ ਅੱਜ ਸਾਰੇ ਸ਼ੈਲਰ ਬੰਦ ਪਏ ਨੇ ਇਹ ਬੰਦ ਕਿਉਂ ਪਏ ਨੇ ਇਹ ਉਸ ਮੁੱਖ ਮੰਤਰੀ ਨੂੰ ਪੁੱਛਿਆ ਜਿਹੜੀ ਛੁੱਟੀ ਮਨਾਉਣ ਵਾਸਤੇ ਹੰਦਬਲ ਦੇਸ਼ ਬੈਠਿਆ ਹੋਇਆ ਆਪਣਾ ਤੋਂ ਆਪਣਾ ਉੱਥੇ ਕਰ ਰਿਹਾ ਹੈਗਾ ਇੱਥੇ ਲੋਕਾਂ ਦੀ ਤਕਲੀਫਾਂ ਸੁਣਨ ਦੇ ਬਜਾਏ ਇਹ ਸ਼ੈਲਰ ਨੂੰ ਜਿਹੜੀ ਉਹ ਮਿਕਸਿੰਗ ਹੁੰਦੀ ਹੈ ਜਿਹਦੇ ਵਾਸਤੇ ਇਹਨਾਂ ਨੂੰ ਨਵੰਬਰ ਦੇ ਮਹੀਨੇ 'ਚ ਅਪਲਾਈ ਕਰਕੇ ਕੇਂਦਰ ਤੋਂ ਮਨਜ਼ੂਰੀਆਂ ਲੈਣੀਆਂ ਹੁੰਦੀਆਂ ਨੇ ਅੱਜ ਜਨਵਰੀ ਵੇ ਆ ਕੇ ਆਪਾਂ ਅੱਧਾ ਜਨਵਰੀ ਲੰਘ ਗਿਆ ਦਸੰਬਰ ਦਾ ਮਹੀਨਾ ਲੰਘ ਗਿਆ ਅੱਧਾ ਜਨਵਰੀ ਲੰਘ ਗਿਆ 31 ਮਾਰਚ ਤਾਂ ਹੀ ਡੇਟ ਹੁੰਦੀ ਹੈ ਲੇਕਿਨ ਇਹਨੇ ਹੁਣ ਤਾਈਂ ਮਨਜ਼ੂਰੀ ਲਾਣ ਦਾ ਕੰਮ ਸ਼ੁਰੂ ਤੱਕ ਨਹੀਂ ਕੀਤਾ ਤੇ ਸਾਰੇ ਸ਼ੈਲਰ ਮਾਲ ਲੈ ਕੇ ਸਭ ਬੰਦ ਪਏ ਨੇ ਕੋਈ ਆਪਣਾ ਕੰਮ ਇਹਨਾਂ ਦਾ ਵੀ ਆਮਦਨ ਮਾਰੀ ਗਈ ਇਹਨਾਂ ਦੇ ਉੱਥੇ ਜਿਹੜੇ ਮਜ਼ਦੂਰ ਪਤਾ ਨਹੀਂ ਹਜ਼ਾਰਾਂ ਨੇ ਗਿਣਤੀ ਤੇ ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵੀ ਬੇਰੁਜ਼ਗਾਰ ਹੋਏ ਨੇ ਤੇ ਪੰਜਾਬ ਦੇ ਹਾਲਾਤ ਕੀ ਬਣਨਗੇ ਜੇ ਮੁੱਖ ਮੰਤਰੀ ਇੱਕ ਤਾਂ ਇਹ ਮੁੱਖ ਮੰਤਰੀ ਇਹਨਾਂ ਉਹ ਕੀ ਸ਼ਪਰੇ ਦੇ ਵਾਕ ਤੇ ਮੈਂ ਵਰਤਾ ਕਿ ਇਹਨੂੰ ਪਤਾ ਹੀ ਨਹੀਂ ਅੱਲਾ ਕੱਕਾ ਹੀ ਨਹੀਂ ਪਤਾ ਕਿ ਸੂਬਾ ਕਿਵੇਂ ਚੱਲਦਾ ਹੈਗਾ ਜਿਹਦੇ ਕਰਕੇ ਸਵੇਰ ਦੀ ਇੰਡਸਟਰੀ ਬਾਹਰ ਭੱਜ ਰਹੀ ਹੈ ਉਹਨੇ ਸ਼ੈਲਰ ਵਾਲੇ ਕੀ ਕਰੇ ਇਹ ਵੀ ਸੋਚਣ ਦੇ ਕਿ ਇੱਥੇ ਸ਼ੈਲਰ ਲਾਂਦਾ ਪਤਾ ਕਿ ਕਿਤੇ ਹੋਰ ਲਈ ਜਿੱਥੇ ਸਰਕਾਰੋਂ ਸਰਕਾਰ ਚਲਾਨੀ ਆਉਂਦੀ ਹੈਗੀ ਪੰਜਾਬ ਦੇ ਲੋਕੀ ਪੰਜਾਬ ਛੱਡ ਕੇ ਭੱਜ ਰਹੇ ਨੌਜਵਾਨ ਛੱਡ ਕੇ ਭੱਜ ਰਹੇ ਨੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਹੈਗਾ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਸ਼ੈਲਰ ਚੰਗਾ ਪੜਾ ਜਿਹੜਾ ਕੰਮ ਚੱਲਦਾ ਹੈਗਾ ਕਿਉਂਕਰ ਮਲਾਕ ਮੁਖਮਤ ਜੀ ਨੂੰ ਆਹੀ ਨਹੀਂ ਪਤਾ ਕਿ ਕਿਹੜੇ ਸਮੇਂ ਕੀ ਕਰਨਾ ਤੇਜਰੀਵਾਰ ਨੂੰ ਲੈ ਕੇ ਪੰਜਾਬ ਦੇ ਉੱਤੇ ਕਰਜ਼ਾ ਚੜਾ ਕੇ ਪੰਜ ਸੂਬਿਆਂ 'ਚ ਗੇੜੇ ਲਾ ਰਿਹਾ ਥੋੜਾ ਸਮਾਂ ਪੰਜਾਬ 'ਚ ਰਹਿ ਜਾ ਤੇ ਜਦ ਪੰਜਾਬ 'ਚ ਰਹਿਣ ਦਾ ਮੌਕਾ ਮਿਲਦਾ ਜਦ ਸਾਰੇ ਸੂਬਿਆਂ ਤੋਂ ਵੋਟਾਂ ਨਹੀਂ ਪੈਂਦੀ ਹੁਣ ਇੱਥੇ ਰੁਕੇ ਆਪਣੇ ਪਿਛਲੇ ਕੰਮ ਨੂੰ ਅਪਡੇਟ ਕਰਦਾ ਹੁਣ ਆਂਧਰਾ ਪ੍ਰਦੇਸ਼ ਭੱਜਿਆ ਵਿਪਾਸਨਾ ਕਰਨ ਵਾਸਤੇ ਕਿ ਇਨਸ਼ਾ ਅੱਲਾਹ ਵਾਲੇ ਕਿਦੇ ਕੋਲ ਜਾਂ ਅੱਜ ਇਸ ਬੁਰਜ ਉੱਤੇ ਬੋਰਛਰੀ ਚ ਮੈਂ ਆਇਆ ਇੱਕ ਸ਼ਹੀਦ ਪਰਵਾਰ ਜੇ ਨਾ ਕੇਂਦਰ ਨੇ ਸ਼ਹੀਦ ਦਾ ਦਰਜਾ ਦਿੱਤਾ ਔਨ ਡਿਊਟੀ ਉਹਦੀ ਮੌਤ ਹੋ ਗਈ 6 ਮਹੀਨੇ ਲੱਗੇ ਮੁੱਖ ਮੰਤਰੀ ਨੂੰ ਵੀ ਅਰਜ਼ੀ ਦੇਤੀ ਐ ਐਮਐਲਏ ਵੀ ਆਇਆ ਜਦ ਉੱਤੇ ਤਲਾਮੀ ਦਿੱਤੀ ਸੀ ਤੇ ਉਹਨੂੰ ਸ਼ਹੀਦ ਦਾ ਦਰਜਾ ਹੀ ਪੰਜਾਬ ਸਰਕਾਰ ਦੇ ਕੇ ਮੰਨਦਾ ਹੋਇਆ ਹੱਕ ਨਹੀਂ ਦੇਰੀ ਮਤਲਬ ਸ਼ਹੀਦਾਂ ਦੇ ਨਾਲ ਵੀ ਮਜ਼ਾਕ ਕੱਫ-ਕਾਪ ਕਿਨੂੰ ਦੇ ਦੋ ਕਿਨੂੰ ਨਹੀਂ ਦੇ ਦੋ ਆ ਸ਼ੈਲਰ ਵਾਲੇ ਆ ਵਿਚਾਰੇ ਘਰ ਦਾ ਟੁਕੜਾ ਖਾ ਰਹੇ ਨੇ ਕੱਲ੍ਹ ਵੀ ਮੇਰੇ ਕੋਲ ਆਏ ਸੀ ਅੱਜ ਵੀ ਮੇਰੇ ਕੋਲ ਆਏ ਨੇ ਲੇਕਿਨ ਅਪਰ ਬੋਲੀਏ ਕਿ ਜਦ ਆਂਧਰਾ ਪ੍ਰਦੇਸ਼ ਕਿਨੂੰ ਜਾ ਕੇ ਦੇ ਜਿਨੇ ਇੱਕ ਮੌਕਾ ਮੰਗਿਆ ਸੀ ਕੇਜਰੀਵਾਲ ਉਹਨੂੰ ਕਿੱਥੇ ਫੜੀਏ ਉਹ ਤਾਂ 4 ਦਿਨਾਂ ਦਾ ਮਹਿਮਾਨੇ ਜੇਲ੍ਹ ਜਾਊਗਾ ਲੇਕਿਨ ਜੇਲ੍ਹ ਜਾਂ ਤਾਂ ਕਾਨੂੰਨ ਵਾਲਾ ਕੰਮ ਤਾਂ ਨਿਭੇਜਦਾ ਤਾਂ ਕਿ ਇਹਨਾਂ ਦਾ ਰੋਜ਼ੀ ਨਾ ਮਾਰੀ ਜਾਏ ਉਹ ਜਿਹੜੇ ਮਜ਼ਦਦ ਕੰਮ ਕਰਦੇ ਨੇ ਮਜ਼ਦੂਰ ਕੰਮ ਕਰਦੇ ਉਹਨਾਂ ਦੀ ਮਜ਼ਦੂਰੀ ਨਾ ਮਾਰੀ ਜਾਏ ਪਰ ਇਹ ਭਗਵੰਤ ਮਾਨ ਨੂੰ ਗੱਲਾਂ ਆਂਦੀਆਂ ਨੇ ਇਤਿਹਾਸ ਵੱਡੇ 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 ਫਲੈਕਸ ਲਾਏ ਨੇ ਇਹ ਮਸਲੇ ਕੌਣ ਹੱਲ ਕਰੂਗਾ ਜਿਹੜੇ ਲੋਕਾਂ ਦੇ ਮਸਲੇ ਨੇ ਜਿਹੜਾ ਸਫਾਤਾ ਸਰਕਾਰਾਂ ਚੱਲੀਆਂ ਸੀ ਮੁੱਖ ਮੰਤਰੀ ਆਮ ਆਦਮੀ ਲੋਕਾਂ ਦੇ ਵਿੱਚ ਰਹਿਣ ਵਾਲਾ ਉਹ ਕਿੱਥੇ ਅੱਜ ਆਮ ਆਦਮੀ ਜਾਵੇ ਕਿਤੇ ਕੋਲ ਜਾਵੇ ਜਿਹਦਾ ਜਵਾਬ ਕੌਣ ਦੇਊਗਾ ਬਿਲਕੁਲ ਇਹਨਾਂ ਦੇ ਕਾਂਗਰਸ ਐਨਜੀਪੀ ਵੋਟ ਦੇ ਉੱਤੇ ਜਿਹੜੀ ਉਹ ਨਿਭਾ ਰਹੇ ਆ ਦੂਜੇ ਪਾਸੇ ਜਿੰਦੇ ਹੁੰਦਾ ਚਲ ਰਿਹਾ ਕਿਵੇਂ ਮੁੱਦੇ ਕਾਈ ਜਾਣਗੇ ਇਹ ਕਾਂਗਰਸ ਪਾਰਟੀ ਦਾ ਆਮ ਆਦਮੀ ਦਾ ਦੋਗਲਾ ਚਿਹਰਾ ਲੋਕੀ ਪਹਿਚਾਨ ਜਾਣ ਇੱਕ ਪਾਸੇ ਆਪਣੇ ਆਪ ਨੂੰ ਵਿਰੋਧੀ ਘਰ ਕਹਿੰਦੇ ਨੇ ਦੂਜੇ ਪਾਸੇ ਹੱਥ ਬੰਨ੍ਹਣ ਧਰੀ ਬੈਠੇ ਨੇ ਇਹ ਲੋਕੀ ਸਮਝ ਜਾਣ ਇਹ ਝੂਠਿਆਂ ਦੀ ਰਾਜਨੀਤੀ ਕੀ ਹੈ ਝੂਠ ਮਾਰ ਕੇ ਫਰੇਬ ਕਰਕੇ ਲਾਰੇ ਲਾ ਕੇ ਕੁਰਸੀ ਤਾਈ ਪਹੁੰਚਣ ਦੀ ਇਹਨਾਂ ਦੀ ਰਾਜਨੀਤੀ ਹੈ ਅੱਜ ਕੇਜਰੀਵਾਲ ਤੇ راہਲ ਗਾਂਧੀ ਹੱਥ ਮਲਾਈ ਬੈਠੇ ਨੇ ਇੰਡੀਆ ਆਲਾਈਂਸ ਬਣਾਈ ਬੈਠੇ ਨੇ ਇਹਤੇ ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ ਰਲੇ ਮਿਲਣੇ ਸਾਰੇ ਲੁੱਟਿਆ ਉਹਨਾਂ ਨੇ ਲੁੱਟੇ ਰਹੇ ਨੇ ਵਾਦੇ ਉਹਨਾਂ ਨੇ ਨਹੀਂ ਪੂਰੇ ਕੀਤੇ ਵਾਦੇ ਆ ਵੀ ਪੂਰੇ ਕਰ ਰਹੇ ਨੇ ਅੱਜ ਪੰਜਾਬ ਨੂੰ ਜਾਗਣਾ ਚਾਹੀਦਾ ਆਪ ਦੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕਰੀ ਦੇ ਨਾਲ ਜੁੜਨ ਜਿਹੜੀ ਪਾਰਟੀ ਤੁਹਾਡੀ ਆਪਣੀ ਹੈ ਜਿਹਨੇ ਕਦੇ ਝੂਠ ਨਹੀਂ ਮੋਲਿਆ ਜੋ ਕਿਹਾ ਉਸ ਤੋਂ ਵਾਅਦਾ ਕਰਕੇ ਦਿਖਾਇਆ ਤੇ ਅੱਜ ਤਾਵੇਂ ਸਰਕਾਰ ਨਹੀਂ ਦੀ ਹੈ ਅੱਜ ਵੀ ਬਹੁਤ ਸਾਨੂੰ ਹੀ ਭੰਦੇ ਨੇ ਇੱਕ ਦੂਜੇ ਬਾਰੇ ਕੁਝ ਨਹੀਂ ਕਹਿੰਦੇ ਲੇਕਿਨ ਲੋਕਾਂ ਦੇ ਵਿੱਚ ਕੌਣ ਫਿਰ ਰਿਹਾ ਹੈ ਅੱਜ ਵੀ ਅਕਾਲੀ ਦਲ ਲੋਕਾਂ ਦੇ ਵਿੱਚ ਫਿਰ ਰਹੀ ਹੈ ਜਿਨ੍ਹਾਂ ਦੇ ਕੋਲ ਖਜ਼ਾਨੇ ਜਿਨ੍ਹਾਂ ਦੇ ਕੋਲ ਕੁਰਸੀਆਂ ਨੇ ਤਾਕਤ ਹੈ ਜਿਨ੍ਹਾਂ ਦੀ ਸਰਕਾਰ ਹੈ ਉਹ ਲੋਕਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੇ ਨੇ ਇਹਦੇ ਬਾਰੇ ਲੋਕੀ ਸੋਚਦੇ ਵੀ ਭਾਈ ਕਿਹਨੇ ਵੀ ਸੱਤਾ ਦੀ ਸਰਕਾਰ ਦੇ ਲੋਕੀ ਸੱਤਾ ਵਿੱਚ ਤੁਹਾਨੂੰ ਲੋਕ ਮਿਲ ਲੈਣੇ ਆਪਦੇ ਦੱਸ ਰਹੇ ਨੇ ਕਿ ਕਿਵੇਂ ਚੱਲੂਗਾ ਇਹ ਨਹੀਂ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੁਹਾਡੇ ਕੋਲ ਤਾਕਤ ਹੁੰਦੀ ਹੈ ਉਹ ਵੋਟ ਵੀ ਛੋਟ ਹੁੰਦੀ ਜਦੋਂ ਨਾਲ ਤੁਸੀਂ ਇਹੋ ਜੀ ਸੱਟ ਮਾਰਦੇ ਹੋ ਤੇ ਤੁਸੀਂ ਉਹ ਸਰਕਾਰਾਂ ਜਾਗ ਜਾਂਦੀਆਂ ਨੇ 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚੜਾ ਕੇ ਲੁੱਟ ਕੇ ਖਾ ਕੇ ਕਰਦੇ ਸਾਨੂੰ ਕੁਝ ਨਹੀਂ ਮਿਲਿਆ 2 ਸਾਲਾਂ ਦੇ 60 ਹਜ਼ਾਰ ਕਰੋੜ ਦਾ ਕਰਜ਼ਾ ਇੱਕ ਭਗਵੰਤਮਾਨ ਨੇ ਫੜੇ ਤੇਰੇ ਚਾਰਤਾ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਇਹ ਹੋਰ ਪਤਾ ਨਹੀਂ ਕਿੰਨਾ ਕਰਜ਼ਾ ਲਊਗਾ ਆਨ ਗਿਆ ਮੋਟਾ ਤਾਂ ਸਰਪੰਚੀ ਵੀ ਆਨ ਇਹਨਾਂ ਨੂੰ ਝਾਲੂ ਮਾਰ ਕੇ ਪੂਰਾ ਸਤਾਇਆ ਇਹਨਾਂ ਦਾ ਕਰ ਦਿਓ ਉਹਦੇ ਬਾਅਦ ਐਮਪੀ ਵੀ ਆਨ ਗਿਆ ਤੇ ਜਿਹੜਾ ਭਗਵੰਤਮਾਨ 2.5 ਸਾਲ ਤੋਂ ਵਿਖਿਆ ਨਹੀਂ ਤੁਹਾਡਾ ਐਮਐਲਏ ਨੇ ਵਿਖਿਆ ਮੁਕਮਾਇ ਉਹ ਦਿਸੂਗਾ ਜਦ ਦਿਸੂਗਾ ਇਹਦੇ ਝੂਠ ਦੀ ਜਾਲ ਦੇ ਮੱਛੀ ਫਸ ਜਾਣਾ ਹੱਥ ਬਨ ਕੇ ਬੇਨਤੀ ਹੈ ਅੱਗੇ ਬਹੁਤ ਵੱਡੀ ਗਲਤੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਬਲਕਿ ਇਹਦੇ ਝੂਠਾ ਦਾ ਇਹ ਤੋਂ ਬਦਲਾ ਲੈਣਾ ਇਹੋ ਜੀ ਵੋਟ ਦੀ ਝੋਟ ਮਾਰਨਾ ਇਹੋ ਜੀ ਸੱਟ ਮਾਰਨਾ ਕਿ ਸੁੱਤਾ ਹੋਇਆ ਭਗਵੰਤ ਸਿੰਘ ਕੇਜਰੀਵਾਲ ਜਾਗ ਜਾਵੇ ਤੇ ਇਹਾਂ ਚ ਆ ਜਾਣ ਤੇ ਆਪਣੇ ਕੀਤੇ ਵਾਦੇ ਪੂਰੇ ਕਰਨ ਲੋਕਾਂ ਦੇ ਵਿੱਚ ਆ ਜਾਣ ਕੱਲੇ ਗੱਲਾਂ ਚ ਨਹੀਂ ਹਕੀਕਤ ਚ ਵੀ ਬਈ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਕਾਂਗਰਸ ਨਾਲ ਸਮਝੌਤਾ ਕਰਕੇ ਲੜ ਰਹੀ ਆ ਅਕਾਲੀ ਦਲ ਇਹਨਾਂ ਨੂੰ ਖਤਮ ਨੇ ਲਈ ਕਿੰਨੇ ਨਾਲ ਸਮਝੌਤਾ ਕਰਤਾ ਰਣਾ ਵੇਦਨਾ ਧੋਖਾ ਪਾਤਰ ਦੇਖੋ ਅਕਾਲੀ ਦਲ ਸੱਤਾ ਤੇ ਰਾਜ ਵਾਸਤੇ ਨਹੀਂ ਸੇਵਾ ਵਾਸਤੇ ਹੈ ਤੇ ਉਹ ਚੀਜ਼ਾਂ ਦੀ ਜਥੇਬੰਦੀ ਹੈ ਜਿਹੜੇ ਬਾਦਲ ਸਾਹਿਬ ਵਰਗਿਆਂ ਨੇ 18 ਸਾਲ ਕੈਦਾਂ ਕੱਟੀਆਂ ਕਿਉਂਕਿ ਕੋਈ ਕਪਲ ਜਾਂ ਗੁਨਾਹ ਨਹੀਂ ਕੀਤਾ ਸੀ ਪੰਜਾਬ ਦੀ ਹੱਕਾਂ ਦੀ ਰਾਖੀ ਵਾਸਤੇ ਆਪਣੀ ਪਾਨੀਆਂ ਦੀ ਰਾਖੀ ਆਪਣੇ ਰਾਜਧਾਨੀ ਦੀ ਰਾਖੀ ਆਪਣੇ ਪੰਜਾਬ ਦੇ ਹੱਕਾਂ ਦੀ ਅੱਜ ਹਰੇਕ ਦੇ ਨਾਲ ਸਮਝੌਤਾ ਕੀਤਾ ਜਾ ਰਿਹਾ ਹੈ Itali ਦੇ ਨੋਤੇ ਨਾਲ ਹੀ ਸਮਝੌਤਾ ਕਰੂਗਾ ਜਿਹੜਾ ਪੰਜਾਬ ਦੇ ਹੱਕ ਨੂੰ ਦਊਗਾ ਜਿਹੜੇ ਸਾਡੇ ਹੱਤ ਮਾਰ ਗਏ ਸਾਨੂੰ ਕੋਈ ਸਮਝੌਤੇ ਦੀ ਲੋੜ ਨਹੀਂ ਸਾਡਾ ਸਮਝੌਤਾ ਪੰਜਾਬ ਦੇ ਲੋਕਾਂ ਦੇ ਨਾਲ ਹੈ ਅਸੀਂ ਦਿੱਲੀੋਂ ਨਹੀਂ ਚੱਲਦੇ ਕੋਈ ਦਿੱਲੀ ਦੀ ਹਕੂਮਤ ਸ਼ੋਮਨੀ Itali ਦਾ ਲੋ ਨਹੀਂ ਚਲਾ ਸਕਦੇ ਇਹ تینوں ਪਾਰਟੀਆਂ ਮੈਨੂੰ ਦੱਸਦੇ ਕਿ ਭਗਵੰਤ ਮਾਨ ਕੇਜਰੀਵਾਲ ਦੇ ਖਿਲਾਫ ਖੜ ਸਕਦਾ ਹੈਗਾ ਸਾਡਾ ਪਾਣੀ ਕੇਜਰੀਵਾਲ ਕਹਿੰਦਾ ਹਰਿਆਣਾ ਨੂੰ ਜਾਊਗਾ ਦਿੱਲੀ ਨੂੰ ਜਾ ਪਰ ਭਗਵੰਤ ਮਾਨ ਨੂੰ ਨਹੀਂ ਖੜ ਸਕਦਾ ਕਿਉਂਕਿ ਕੁਰਸੀ ਪਿਆਰੀ ਹੈ ਅੱਜ ਕਾਂਗਰਸ ਪਾਰਟੀ ਜੋ ਕੋਈ ਪ੍ਰਸਿੱਧਤ ਕਾਂਗਰਸ ਪਾਰਟੀ ਨੇ ਕੀਤਾ ਆਪਾ ਸਰਦ ਦੇ ਉੱਤੇ ਹਮਲੇ ਕਤਲੇਆਮ ਜੋ ਕੁਝ ਉਹਨਾਂ ਨੇ ਕੀਤਾ ਕਿਸੇ ਦੀ ਕਿਸੇ ਦੀ ਜੁਰਤ ਹੋਈ ਕਿ ਬੋਲਵੰਦ ਵੰਦੀ ਪਰਿਵਾਰ ਦੇ ਖਿਲਾਫ ਅੱਜ ਬੰਦੀ ਤੇ ਕਾਦੀ ਗੱਲ ਆ ਪੰਚਾਇਤ ਉੱਤੇ ਪਾਰਲੀਮੈਂਟ ਤੇ ਕੌਣ ਚੱਤਰ ਹੈ 8 ਮੈਂਬਰ ਕਾਂਗਰਸ ਹੈ 9 ਮੈਂਬਰ ਆਮ ਆਦਮੀ ਕੋਈ ਬੋਲਦਾ ਨਾ ਕਾਲੇ ਲੋਕ ਕੱਲ੍ਹ ਇਕੱਲੇ ਵਾਲ ਬੋਲਦਾ ਹੈਗਾ ਇਹ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਹਿਚਾਨ ਹੈ ਬਾਬੇ ਨਾਨਕ ਦੀ ਤਕੜੀ ਹੈ ਜਿੰਨਾ ਤੱਕੜਾ ਲੋਕੀ ਇਸ ਤਕੜੀ ਨੂੰ ਕਰਨਗੇ ਉਹਨਾਂ ਤਕੜਾ ਹੋ ਕੇ ਪੰਜਾਬ ਦੇ ਲੋਕਾਂ ਦੀ ਅਸੀਂ ਆਵਾਜ਼ ਚੁੱਕ ਕਰਵਾਗੇ ਇਹਨਾਂ ਧੋਖੇਬਾਜ਼ਾਂ ਤੋਂ ਦਿੱਲੀ ਪਾਰਟੀਆਂ ਤੋਂ ਲੋਕੀ ਸੁਚੇਤ ਹੋ ਜਾਣ ਇਹਨਾਂ ਨੇ ਪੰਜਾਬ ਨੂੰ ਛੱਡਣਾ ਨਹੀਂ ਹੈ ਅੱਗੇ ਨਾਕਾ ਤਾਂ ਅੱਗੇ ਬਲਾਂ ਨਹੀਂ ਕੀ ਕਰਨਗੇ ਦੇਖੋ ਕਿੰਨੀ ਦੁੱਖ ਦੀ ਗੱਲ ਹੈ ਕਿ ਜਿਹੜੇ ਆਪਣੇ ਸ਼ੈਲਰ ਵੀਰੇ ਦੇ ਵਪਾਰੀ ਹੈਗੇ ਉਹ ਬਹੁਤ ਵੱਡਾ ਯੋਗਦਾਨ ਪੰਜਾਬ ਦੀ ਇਕਨੋਮੀ ਵਿੱਚ ਪਾਉਂਦੇ ਨੇ ਅੱਜ ਸਾਰੇ ਸ਼ੈਲਰ ਬੰਦ ਪਏ ਨੇ ਇਹ ਬੰਦ ਕਿਉਂ ਪਏ ਨੇ ਇਹ ਉਸ ਮੁੱਖ ਮੰਤਰੀ ਨੂੰ ਪੁੱਛਿਆ ਜਿਹੜੀ ਛੁੱਟੀ ਮਨਾਉਣ ਵਾਸਤੇ ਅੰਧਾਪੁਰਦੇਸ਼ ਬੈਠਿਆ ਹੋਇਆ ਆਪਣਾ ਵਿਾਸਨਾ ਉੱਥੇ ਕਰ ਰਿਹਾ ਹੈਗਾ ਇੱਥੇ ਲੋਕਾਂ ਦੀ ਤਕਲੀਫਾਂ ਸੁਣਨ ਦੇ ਬਜਾਏ ਇਹ ਸ਼ੈਲਰ ਨੂੰ ਜਿਹੜੀ ਉਹ ਮਿਕਸਿੰਗ ਹੁੰਦੀ ਹੈ ਜਿਹਦੇ ਵਾਸਤੇ ਇਹਨਾਂ ਨੂੰ ਨਵੰਬਰ ਦੇ ਮਹੀਨੇ 'ਚ ਅਪਲਾਈ ਕਰਕੇ ਕੇਂਦਰ ਤੋਂ ਮਨਜ਼ੂਰੀਆਂ ਲੈਣੀਆਂ ਹੁੰਦੀਆਂ ਨੇ ਅੱਜ ਜਨਵਰੀ ਦੇ ਆ ਕੇ ਆਪਾਂ ਅੱਧਾ ਜਨਵਰੀ ਲੰਘ ਗਿਆ ਦਸੰਬਰ ਦਾ ਮਹੀਨਾ ਲੱਗ ਗਿਆ ਅੱਧਾ ਜਨਵਰੀ ਲੱਗੇ 31 ਮਾਰਚ ਤਾਈਂ ਡੇਟ ਹੁੰਦੀ ਹੈ ਲੇਕਿਨ ਇਹਨੇ ਹੋਂਦ ਪਾਈ ਮਨਜ਼ੂਰੀ ਲਾਣ ਦਾ ਕੰਮ ਸ਼ੁਰੂ ਤੱਕ ਨਹੀਂ ਕੀਤਾ ਤੇ ਸਾਰੇ ਸ਼ੈਲਰ ਮਾਲ ਲੈ ਕੇ ਸਭ ਬੰਦ ਪਏ ਨੇ ਕੋਈ ਆਪਣਾ ਕੰਮ ਇਹਨਾਂ ਦਾ ਵੀ ਆਮਦਨ ਮਾਰੀ ਗਈ ਇਹਨਾਂ ਦੇ ਉੱਥੇ ਜਿਹੜੇ ਮਜ਼ਦੂਰ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵੀ ਬੇਲੇ ਬੈਠੇ ਹੋਏ ਨੇ ਤੇ ਪੰਜਾਬ ਦੇ ਹਾਲਾਤ ਕੀ ਬਣਨਗੇ ਜੇ ਮੁੱਖ ਮੰਤਰੀ ਇੱਕ ਤਾਂ ਇਹ ਮੁੱਖ ਮੰਤਰੀ ਇੰਨਾ ਉਹ ਕੀ ਸ਼ਪਲੇ ਦੇ ਵਾਸਤੇ ਮੈਂ ਵਰਤਾ ਕਿ ਇਹਨੂੰ ਪਤਾ ਹੀ ਨਹੀਂ ਅੱਲਾ ਕੱਕਾ ਹੀ ਨਹੀਂ ਪਤਾ ਕਿ ਸੂਬਾ ਕਿਵੇਂ ਚੱਲਦਾ ਹੈਗਾ ਜਿਹਦੇ ਕਰਕੇ ਸਵੇਰ ਦੀ ਇੰਡਸਟਰੀ ਬਾਹਰ ਭੱਜ ਰਹੀ ਹੈ ਉਹਨੇ ਸ਼ੈਲਰ ਵਾਲੇ ਵੀ ਕੀ ਕਰੇ ਇਹ ਵੀ ਸੋਚਣ ਦੇ ਕਿ ਵੀ ਇੱਥੇ ਸ਼ੈਲਰ ਲਾਂਦਾ ਪਤਾ ਕਿ ਕਦੇ ਹੋਰ ਲਈ ਜਿੱਤੇ ਸਰਕਾਰ ਨੂੰ ਸਰਕਾਰ ਚਲਾਨੀ ਆਉਂਦੀ ਹੈਗੀ ਪੰਜਾਬ ਦੇ ਲੋਕੀ ਪੰਜਾਬ ਛੱਡ ਕੇ ਭੱਜ ਰਹੇ ਨੌਜਵਾਨ ਛੱਡ ਕੇ ਭੱਜ ਰਹੇ ਨੇ ਕਿਸਾਨਾਂ ਨੂੰ ਮੌਕਾ ਨਹੀਂ ਮਿਲਦਾ ਹੈਗਾ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਸ਼ੈਲਰ ਚੰਗਾ ਪੜਾ ਜਿਹੜਾ ਕੰਮ ਚੱਲਦਾ ਹੈਗਾ ਕਿਉਂਕਰ ਮਲਾਇਕ ਮੁਖਮਤਰੀ ਜੋ ਆਹੀ ਨਹੀਂ ਪਤਾ ਕਿ ਕਿਹੜੇ ਸਮੇਂ ਕੀ ਕਰਨਾ ਕੇਜਰੀਵਾਰ ਨੂੰ ਲੈ ਕੇ ਪੰਜਾਬ ਦੇ ਉੱਤੇ ਕਰਜ਼ਾ ਚੜਾ ਕੇ ਪੰਜ ਸੂਬਿਆਂ 'ਚ ਗੇੜੇ ਲਾੜਿਆ ਥੋੜਾ ਸਮਾਂ ਪੰਜਾਬ 'ਚ ਰਹਿ ਜਾ ਤੇ ਜਦ ਪੰਜਾਬ 'ਚ ਰਹਿਣ ਦਾ ਮੌਕਾ ਮਿਲਦਾ ਜਦ ਸਾਰੇ ਸੂਬਿਆਂ ਤੋਂ ਵੋਟਾਂ ਨਹੀਂ ਪੈਂਦੀ ਹੁਣ ਇੱਥੇ ਰੁਕੇ ਆਪਣੇ ਪਿਛਲੇ ਕੰਮ ਨੂੰ ਅਪਡੇਟ ਕਰਦਾ ਫੋਨ ਆਂਧਰਾ ਪ੍ਰਦੇਸ਼ ਭੱਜਿਆ ਵਿਪਾਤਨਾ ਕਰਨ ਵਾਸਤੇ ਕਿ ਇਨਸ਼ਾ ਅੱਲ੍ਹਾ ਵਾਲੇ ਕਿਦੇ ਕੋਲ ਜਾਂ ਅੱਜ ਇਸ ਗੁਲਬੁੱਬੇ ਤੇ ਬੋਰਸ਼ਰੀਚਾ ਮੈਂ ਆਇਆ ਇੱਕ ਸ਼ਹੀਦ ਪਰਵਾਰ ਜੇ ਨਾ ਨ ਕੇਂਦਰ ਨੇ ਸ਼ਹੀਦ ਦਾ ਦਰਜਾ ਦਿੱਤਾ ਔਨ ਡਿਊਟੀ ਉਹਦੀ ਮੌਤ ਹੋ ਗਈ 6 ਮਹੀਨੇ ਲੱਗੇ ਮੁੱਖ ਮੰਤਰੀ ਨੂੰ ਵੀ ਅਰਜ਼ੀ ਦੇਤੀ ਐ ਐਮਐਲਏ ਵੀ ਆਇਆ ਜਦ ਉੱਥੇ ਤਲਾਮੀ ਦਿੱਤੀ ਸੀ ਤੇ ਉਹਨੂੰ ਸ਼ਹੀਦ ਦਾ ਦਰਜਾ ਹੀ ਪੰਜਾਬ ਸਰਕਾਰ ਦੇ ਕੇ ਮੰਨਦਾ ਹੋਇਆ ਹੱਕ ਨਹੀਂ ਦੇਰੀ ਮਤਲਬ ਸ਼ਹੀਦਾਂ ਦੇ ਨਾਲ ਵੀ ਮਜ਼ਾਕ ਕੱਥਪਾਤ ਕਿਹਨੂੰ ਦੇ ਦਿਓ ਕਿਹਨੂੰ ਨਹੀਂ ਦੇ ਦਿਓ ਆ ਸ਼ੈਲਰ ਵਾਲੇ ਆ ਵਿਚਾਰੇ ਘਰ ਦਾ ਟੋਕਰਾ ਖਾ ਰਹੇ ਨੇ ਕੱਲ ਵੀ ਮੇਰੇ ਕੋਲ ਆਏ ਸੀ ਅੱਜ ਵੀ ਮੇਰੇ ਕੋਲ ਆਏ ਨੇ ਲੇਕਿਨ ਅਪਰ ਬੋਲੀਏ ਕਿ ਆਂਧਰਾ ਪ੍ਰਦੇਸ਼ ਕਿਨੂੰ ਜਾ ਕੇ ਦੇ ਜਿਹਨੇ ਇੱਕ ਮੌਕਾ ਮੰਗਿਆ ਸੀ ਕੇਜਰੀਵਾਲ ਉਹਨੂੰ ਕਿੱਥੇ ਫੜੀਏ ਉਹ ਤਾਂ 4 ਦਿਨਾਂ ਦਾ ਮਹਿਮਾਨੇ ਜੇਲ੍ਹ ਜਾਊਗਾ ਲੇਕਿਨ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦਾ ਕੰਮ ਤਾਂ ਨਬੇਜਦਾ ਤਾਂ ਕਿ ਇਹਨਾਂ ਦਾ ਰੋਜ਼ੀ ਨਾ ਮਾਰੀ ਜਾਏ ਉਹ ਜਿਹੜੇ ਮਜ਼ਦਮ ਕੰਮ ਕਰਦੇ ਨੇ ਮਜ਼ਦੂਰ ਕੰਮ ਕਰਦੇ ਉਹਨਾਂ ਦੀ ਮਜ਼ਦੂਰੀ ਨਾ ਮਾਰੀ ਜਾਏ ਪਰ ਇਹ ਭਗਵੰਤ ਮਾਨ ਨੂੰ ਗੱਲਾਂ ਆਂਦੀਆਂ ਨੇ ਇਤਿਹਾਰ ਵੱਡੇ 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 ਫਲੈਕਟ ਲਾਏ ਨੇ ਇਹ ਮਸਲੇ ਕੌਣ ਹੱਲ ਕਰੂਗਾ ਜਿਹੜੇ ਲੋਕਾਂ ਦੇ ਮਸਲੇ ਨੇ ਜਿਹੜਾ ਸੱਤਾ ਤੋਂ ਸਰਕਾਰਾਂ ਚੱਲੀਆਂ ਸੀ ਮੁੱਖ ਮੰਤਰੀ ਆਮ ਆਦਮੀ ਲੋਕਾਂ ਦੇ ਵਿੱਚ ਰਹਿਣ ਵਾਲਾ ਉਹ ਕਿੱਥੇ ਅੱਜ ਆਮ ਆਦਮੀ ਜਾਵੇ ਕਿਤੇ ਕੋਲ ਜਾਵੇ ਇਹਦਾ ਜਵਾਬ ਕੌਣ ਦੇਊਗਾ ਬਿਲਕੁਲ ਇਹ ਗੱਲ ਹੈ ਕਾਂਗਰਸ ਐਨਜੀਪੀ ਵੋਟ ਦੇ ਉੱਤੇ ਜਿਹੜੀ ਉਹ ਨਿਭਾ ਰਹੇ ਆ ਦੂਜੇ ਪਾਸੇ ਸੰਯੁਕਤ ਜੰਮ ਰਹੇ ਕਿਵੇਂ ਮੁੱਦੇ ਕਾਈ ਜਾਣਗੇ ਇਹ ਕਾਂਗਰਸ ਪਾਰਟੀ ਦਾ ਆਮ ਆਦਮੀ ਦਾ ਦੋਗਲਾ ਚਿਹਰਾ ਲੋਕੀ ਪਹਿਚਾਨ ਜਾਣ ਇੱਕ ਪਾਸੇ ਆਪਣੇ ਆਪ ਨੂੰ ਵਿਰੋਧੀ ਧਿਰ ਕਹਿੰਦੇ ਨੇ ਦੂਜੇ ਪਾਸੇ ਗੱਫਤਬਦਨ ਕਰੀ ਬੈਠੇ ਨੇ ਇਹ ਲੋਕੀ ਸਮਝ ਜਾਣ ਇਹ ਝੂਠਿਆਂ ਦੀ ਰਾਜਨੀਤੀ ਕੀ ਹੈ ਝੂਠ ਮਾਰ ਕੇ ਫਰੇਬ ਕਰਕੇ ਲਾਰੇ ਲਾ ਕੇ ਕੁਰਸੀ ਤਾਈ ਪਹੁੰਚਣ ਦੀ ਇਹਨਾਂ ਦੀ ਰਾਜਨੀਤੀ ਹੈ ਅੱਜ ਕੇਜਰੀਵਾਲ ਤੇ ਰਾਹੁਲ ਗਾਂਧੀ ਹੱਥ ਮਿਲਾਏ ਬੈਠੇ ਨੇ ਇੰਡੀਆ ਆਲਾਈਂਸ ਬਣਾਈ ਬੈਠੇ ਨੇ ਇਹਤੇ ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ ਰਲੇ ਮਿਲੇ ਨੇ ਸਾਰੇ ਲੁੱਟਿਆ ਉਹਨਾਂ ਨੇ ਲੁੱਟੇ ਰਹੇ ਨੇ ਵਾਦੇ ਉਹਨਾਂ ਨੇ ਨਹੀਂ ਪੂਰੇ ਕੀਤੇ ਵਾਦੇ ਆ ਵੀ ਪੂਰੇ ਕਰ ਰਹੇ ਨੇ ਅੱਜ ਪੰਜਾਬ ਨੂੰ ਜਾਗਣਾ ਚਾਹੀਦਾ ਹੈ ਆਪ ਦੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕਰੀ ਦੇ ਨਾਲ ਜੁੜਨ ਜਿਹੜੀ ਪਾਰਟੀ ਸਾਡੀ ਆਪਣੀ ਹੈ ਜਿਹਨੇ ਕਦੇ ਝੂਠ ਨਹੀਂ ਮੋਲਿਆ ਜੋ ਕਿਹਾ ਉਸ ਨੂੰ ਵਾਦ ਕਰਕੇ ਦਿਖਾਇਆ ਤੇ ਅੱਜ ਬਾਵੇਂ ਸਰਕਾਰ ਨਹੀਂ ਵੀ ਹੈ ਅੱਜ ਵੀ ਸਾਨੂੰ ਹੀ ਭੰਗਦੇ ਨੇ ਇੱਕ ਦੂਜੇ ਬਾਰੇ ਕੁਝ ਨਹੀਂ ਕਹਿੰਦੇ ਲੇਕਿਨ ਲੋਕਾਂ ਦੇ ਵਿੱਚ ਕੌਣ ਫਿਰ ਰਿਹਾ ਹੈ ਅੱਜ ਵੀ ਅਕਾਲੀ ਦਲ ਲੋਕਾਂ ਦੇ ਵਿੱਚ ਫਿਰ ਰਹੀ ਹੈ ਜਿਨ੍ਹਾਂ ਦੇ ਕੋਲ ਖਜ਼ਾਨੇ ਜਿਨ੍ਹਾਂ ਦੇ ਕੋਲ ਕੁਰਸੀਆਂ ਨੇ ਤਾਕਤ ਹੈ ਜਿਨ੍ਹਾਂ ਦੀ ਸਰਕਾਰ ਹੈ ਉਹ ਲੋਕਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੇ ਨੇ ਇਸ ਦੇ ਬਾਰੇ ਲੋਕੀ ਸੋਚਦੇ ਵੀ ਭਾਈ ਕਿਹਨੇ ਵੀ ਸਰਦਾਂ ਦੀ ਸਰਕਾਰ ਦੇ ਲੋਕੀ ਸੱਤਾ ਵਿੱਚ ਤੁਹਾਨੂੰ ਲੋਕ ਮਿਲ ਲੈਣੇ ਆਪਦੇ ਦੱਸ ਰਹੇ ਨੇ ਕਿਵੇਂ ਚੱਲੂਗਾ ਇਹ ਨਹੀਂ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੁਹਾਡੇ ਕੋਲ ਤਾਕਤ ਹੁੰਦੀ ਹੈ ਉਹ ਵੋਟ ਵੀ ਛੋਟ ਹੁੰਦੀ ਜਿੱਦੇ ਨਾਲ ਤੁਸੀਂ ਇਹੋ ਜੀ ਸੱਟ ਮਾਰਦੇ ਹੋ ਕਿ ਤੁਸੀਂ ਉਹ ਸਰਕਾਰਾਂ ਜਾਗ ਜਾਂਦੀਆਂ ਨੇ 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚੜਾ ਕੇ ਲੁੱਟ ਕੇ ਖਾ ਕੇ ਕਰਦੀ ਸਾਨੂੰ ਕੁਝ ਨਹੀਂ ਮਿਲਿਆ 2 ਸਾਲਾਂ ਦੇ 60000 ਕਰੋੜ ਦਾ ਕਰਜ਼ਾ ਇੱਕ ਭਗਵੰਤਮਾਨ ਨੇ ਫਾੜੇ ਤੇਰੇ 4 ਦਾ ਕੇਜਰੀਵਾਲ ਨੂੰ ਚਲਕਾਉਣ ਵਾਸਤੇ ਜੇ ਹੋਰ ਪਤਾ ਨਹੀਂ ਕਿੰਨਾ ਕਰਜ਼ਾ ਲਊਗਾ ਆਨ ਗਿਆ ਮੋਟਾ ਪਾਵੇਂ ਸਰਪੰਚੀ ਦੀਆਂ ਇਹਨਾਂ ਨੂੰ ਬਸ ਝਾੜੂ ਮਾਰ ਕੇ ਪੂਰਾ ਸਪਾਇਆ ਇਹਨਾਂ ਦਾ ਕਰ ਦਿਓ ਉਹਦੇ ਬਾਅਦ ਐਮਪੀ ਵੀ ਆਨ ਗਿਆ ਤੇ ਜਿਹੜਾ ਭਗਵੰਤਮਾਨ 2.5 ਸਾਲ ਤੋਂ ਦੇਖਿਆ ਨਹੀਂ ਤੁਹਾਡਾ ਐਮਐਲਏ ਨੇ ਦੇਖਿਆ ਮੁਕਮਾ ਉਹ ਦਿਸੂਗਾ ਜਦ ਦਿਸੂਗਾ ਇਹਦੇ ਝੂਠ ਦੀ ਜਾਲ ਦੇ ਮੱਤ ਫਸ ਜਾਣਾ ਹੱਥ ਬਨ ਕੇ ਬੇਨਤੀ ਹੈ ਅੱਗੇ ਬਹੁਤ ਵੱਡੀ ਗਲਤੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਬਲਕਿ ਇਹਦੇ ਝੂਠਾ ਦਾ ਇਹ ਤੋਂ ਬਦਲਾ ਲੈਣਾ ਇਹੋ ਜਿਹੀ ਵੋਟ ਦੀ ਛੋਟ ਮਾਰਨਾ ਇਹੋ ਜਿਹੀ ਸੱਟ ਮਾਰਨਾ ਕਿ ਸੁੱਤ